ਬੀਤੀ ਦਿਨੇ ਹੁਸ਼ਿਆਰਪੁਰ ਦੇ ਪਿੰਡ ਅਨੰਦਗੜ੍ਹ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਿੰਡ ਦੇ ਮੌਜੂਦਾ ਸਰਪੰਚ ਅਤੇ ਇੱਕ ਪਿੰਡ ਦੇ ਹੀ ਵਿਅਕਤੀ ਦੇ ਵਿਚਕਾਰ ਝਗੜਾ ਹੋ ਗਿਆ ਹੈ, ਜਿਸ ਦੇ ਵਿੱਚ ਮੌਜੂਦਾ ਸਰਪੰਚ ਜ਼ਖਮੀ ਹੋ ਗਿਆ। ਤੇ ਜਦੋਂ ਇਸ ਬਾਰੇ ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਸਰਪੰਚ ਨੇ ਦੱਸਿਆ ਹੈ ਕਿ ਪਿੰਡ ਦੇ ਵਿੱਚ ਸੀਵਰੇਜ ਦਾ ਕੰਮ ਚੱਲ ਰਿਹਾ ਸੀ ਤਾਂ ਰੇਤੀ ਦੀ ਟਰਾਲੀ ਸੁੱਟਣ ਨੂੰ ਲੈ ਕੇ ਇੱਕ ਵਿਅਕਤੀ ਨੇ ਸਾਡੇ ਨਾਲ ਹੱਥੋਂ ਪਾਈ ਕੀਤੀ ਹੈ, ਗਾਲੀ ਗਲੋਚ ਕੀਤਾ ਹੈ, ਜਿਸ ਦੇ ਵਿੱਚ ਮੇਰੀ ਬਾਂਹ ਤੋੜ ਦਿੱਤੀ ਗਈ ਹੈ। ਤਾਂ ਜਦੋਂ ਦੂਸਰੀ ਧਿਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੂਜੀ ਧਿਰ ਨੇ ਵੀ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਹੋਏ ਦਿਖਾਈ ਦਿੱਤੇ।
ਕੀ ਨਾਂ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਪਰਮਜੀਤ ਸਿੰਘ, ਪਿੰਡ ਆਨੰਦਗੜ੍ਹ, ਜ਼ਿਲ੍ਹਾ hoshiarpur ਹੈ ਜੀ।
ਹਾਂਜੀ, ਕੀ ਮਾਮਲਾ ਰਾਤ ਜਿਹੜੀ ਕੁੱਟਮਾਰ ਹੋਈ ਆ, ਕੀ ਹੋਇਆ?
ਰਾਤ ਤਕਰੀਬਨ 9 9:30 ਵਜੇ ਮੇਰੇ ਘਰ ਦੇ ਮੂਹਰੇ ਇੱਕ ਰੇਤਾ ਦੀ ਟਰਾਲੀ ਕਰਕੇ ਇੱਕ ਮਸਲਾ ਹੋਇਆ, ਜੋ ਕਿ ਇਹ ਮਿੰਟੂ ਪਿੰਡ ਦੇ ਸਰਪੰਚ ਦੇ ਲੜਕੇ ਵੱਲੋਂ ਰੇਤਾ ਸਿੱਟੀ ਜਾਂਦੀ ਸੀ ਵਾਰ-ਵਾਰ ਸਾਡੇ ਘਰ ਦੇ ਗੇਟ ਦੇ ਮੂਹਰੇ। ਅਸੀਂ ਕਹੇ ਜਾਂ ਮੈਂ ਦੋ ਵਾਰ ਸਮਝਾਏ ਵੀ ਇੱਥੇ ਰਸਤਾ ਤੁਸੀਂ ਨਾ ਬਲੌਕ ਕਰੋ, ਠੀਕ ਆ। ਇੱਕ ਸਿਰਫ ਸਮਝਾਉਣ ਮਾਤਰ ਹੀ ਮੈਂ ਉਹਨਾਂ ਨੂੰ ਕਿਹਾ ਤੇ ਬੱਚੇ ਨੇ ਬਾਅਦ ਗੱਲ ਵਧਾ ਚੜਾ ਕੇ ਜਾ ਕੇ ਆਪਣੇ ਬਾਪ ਨੂੰ ਦੱਸੀ। ਸ਼ਰਾਬ ਦੇ ਨਸ਼ੇ ਵਿੱਚ ਪਿਤਾ ਮਿੰਟੂ ਜੋ ਸਰਪੰਚ ਆ ਮੌਕੇ ਦਾ, ਤੇ ਉਹਦੇ ਨਾਲ ਉਹਦਾ ਲੜਕਾ, ਨਾਲ ਉਹਦੀ ਘਰਵਾਲੀ, ਨਾਲ ਉਹਦਾ ਜੋ ਇੱਕ ਭਤੀਜਾ, ਠੀਕ ਆ, ਤੇ ਨਾਲ ਇੱਕ ਦੋ ਹੋਰ, ਇੱਕ ਪੰਚ, ਤੇ ਸ਼ਰਾਬ ਦੇ ਨਸ਼ੇ 'ਚ ਕਿਉਂ ਘਰੋਂ ਪੀਂਦੇ ਆਏ ਹੋਣੇ ਮੇਰੇ ਖਿਆਲ ਦੇ ਵਿੱਚ, ਉਹਨਾਂ ਨੇ ਆ ਕੇ ਮੇਰੇ ਨਾਲ ਬਦਸਲੂਕੀ ਕੀਤੀ ਆ। ਮੇਰੇ ਦਾੜੇ ਨੂੰ ਹੱਥ ਪਾਇਆ, ਇੱਥੋਂ ਮੇਰੇ ਜਿਹੜੇ ਆ ਕੇਸ ਪੱਟ ਦਿੱਤੇ ਆ। ਦੇਖੋ ਤੁਸੀਂ, ਕੇਸ ਪੱਟ ਕੇ ਮੇਰੇ ਦਾੜੇ ਦੇ ਜੋ ਰੁੱਗ ਭਰ ਕੇ ਕੇਸ ਪੱਟੇ, ਤੇ ਉਸ ਉਪਰੰਤ ਫਿਰ ਦਾਸ ਨੇ ਮੂਹਰਿਓਂ ਉਹਨਾਂ ਦੇ ਨਾਲ ਹੱਥੋਂ ਪਾਈ ਹੋਈ ਆ ਤੇ ਮੇਰੇ ਇਸ ਤਰ੍ਹਾਂ ਉਹਨਾਂ ਨੇ ਹਥਿਆਰਾਂ ਨਾਲ ਹਮਲਾ ਕੀਤਾ ਤੇ ਕਾਫੀ ਮੇਰੇ ਸੱਟਾਂ ਲੱਗੀਆਂ। ਮੈਂ ਆਪਣਾ ਘਰ ਨੱਠ ਕੇ ਬਚਾਅ ਕੀਤਾ। ਹੱਥੋਂ ਪਾਈ ਵਿੱਚ ਕਿ ਇੱਕ ਦੋ ਸੱਟਾਂ ਉਹਨਾਂ ਦੇ ਲੱਗੀਆਂ, ਬਾਕੀ ਮੇਰੀ ਘਰਵਾਲੀ ਤੇ ਹਮਲਾ ਹੋਇਆ।
ਇਹ ਜਿਹੜੀ ਲੜਾਈ ਹੋਈ ਆ, ਕੋਈ ਜਾਂ ਕਿ ਜਾਂ ਰੰਜਿਸ਼ ਪੁਰਾਣੀ?
ਕੋਈ ਰੰਜਿਸ਼ ਨਹੀਂ ਜੀ, ਇਹ ਤਾਂ ਆਪਣੇ ਨਾਲ ਬੜਾ ਪਿਆਰ ਮੁਹੱਬਤ ਨਾਲ ਪਹਿਲਾਂ ਤੋਂ ਚੱਲਦਾ, ਬੜਾ ਪਿਆਰ ਆਪਾਂ ਨੂੰ, ਕੋਈ ਇਦਾਂ ਦਾ ਦਿਮਾਗ ਵਿੱਚ ਵੀ ਨਹੀਂ ਸੀ ਇਹਦੇ ਨਾਲ ਕੋਈ। ਮੈਂ ਤਾਂ ਸਿਰਫ ਇਹਦੇ ਨਾਲ ਇਹੀ ਗੱਲ ਕੀਤੀ ਕਿ ਆਹ ਭਾਈ ਤੇ ਆਪਣੇ ਭਰਾ ਹੋਣ ਦੇ ਨਾਤੇ ਇਹਦੇ ਨਾਲ ਵੀ ਗੁਜ਼ਾਰਿਸ਼ ਹੀ ਕੀਤੀ ਸੀ ਵੀ ਇਸ ਤਰ੍ਹਾਂ ਦਾ ਤੂੰ ਇਹ ਕੰਮ ਨਾ ਕਰਿਆ ਕਰ, ਜਿਹੜੀ ਕਿਸੇ ਮੈਨੂੰ ਜਾਂ ਹੋਰ ਗੁਆਂਢੀ ਆਲੇ ਦੁਆਲੇ ਦੇ ਪਰੇਸ਼ਾਨੀ ਹੋਵੇ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੈਂ ਮੰਗ ਇਹ ਕਰਦਾ ਪ੍ਰਸ਼ਾਸਨ ਤੋਂ, ਮੇਰੇ ਕੇਸਾਂ ਦੀ ਬੇਅਦਬੀ ਹੋਈ ਆ, ਕਕਾਰਾਂ ਦੀ ਬੇਅਦਬੀ ਹੋਈ ਆ ਤੇ ਉਲਟਾ ਮੈਨੂੰ ਰਾਤ ਨੂੰ ਇਹ ਥਾਣੇ ਵਿੱਚ ਵੀ ਰਹਿਣਾ ਪਿਆ। ਸੋ ਮੈਂ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ। ਆ ਜਿਹੜੀ ਮੇਰੇ ਕੇਸਾਂ ਦੀ ਬੇਅਦਬੀ ਹੋਈ ਆ, ਇਹ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰੇ ਇਹ ਦੇਖੋ ਦਾੜੇ ਦਾ ਸਾਰਾ ਰੂਪ ਖਰਾਬ ਕਰਕੇ ਰੱਖ ਦਿੱਤਾ। ਆਹ ਦਾੜਾ ਕਿੱਥੇ ਚਲਾ ਗਿਆ, ਆਹ ਸਾਰਾ ਰੁੱਗ ਭਰ ਕੇ ਦਾੜਾ ਇਸ ਇਨਸਾਨ ਨੇ ਜੋ ਇਹ ਮੇਰੇ ਨਾਲ ਕੀਤਾ। ਸੋ ਮੈਂ ਆਸ ਕਰਦਾ ਪ੍ਰਸ਼ਾਸਨ ਤੋਂ ਮੇਰੇ ਨਾਲ ਇਨਸਾਫ ਹੋਵੇ।
ਤੇ ਦੂਜੀ ਧਿਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵਿਅਕਤੀ ਦੇ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਵਿਅਕਤੀਆਂ ਨੇ ਮੇਰੇ ਕਕਾਰਾਂ ਦੀ ਜਿਹੜੀ ਹੈ ਬੇਅਦਬੀ ਕੀਤੀ ਹੈ, ਮੇਰੀ ਦਾੜ੍ਹੀ ਪੁੱਟੀ ਗਈ ਹੈ। ਤਾਂ ਫਿਲਹਾਲ ਦੋਨਾਂ ਦੇ ਵੱਲੋਂ ਸਦਰ ਥਾਣਾ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਸਹੀ ਕੌਣ ਹੈ ਤਾਂ ਗਲਤ ਕੌਣ ਹੈ।
ਪੰਮਾ ਕੁੱਤਾ ਲੈ ਕੇ, ਕੁੱਤਾ ਅੰਦਰ ਛੱਡ ਕੇ ਆਇਆ, ਬਾਅਦ 'ਚੋਂ ਟਰਾਲੀ ਲਿੱਥ ਗਈ। ਆ ਕੇ ਕਹਿੰਦਾ ਤੈਨੂੰ ਡਰਾਈਵਰ ਨਹੀਂ ਕਰਨੀ ਆਉਂਦੀ ਓਏ, ਅੰਨਾ ਕਰਨਾ। ਬੇਟੇ ਨੂੰ ਗਾਲਾਂ ਕੱਢਣ ਲੱਗ ਪਿਆ, ਉਹ ਸਰਦਾਰ ਨੂੰ ਗਾਲਾਂ ਕੱਢਿਆ, ਪਰ ਡਰਾਈਵਰ ਨੂੰ, ਉਹ 60-65 ਸਾਲ ਦਾ ਬੰਦਾ ਆ।
ਹੂੰ ਹੂੰ
ਚਲੋ ਉਹਨੇ ਬੇਟੇ ਨੇ ਇਹਨੂੰ ਪੰਚ ਨੂੰ ਸੱਦਿਆ ਜਦ ਤੇ ਫੇਰ ਗੱਲਬਾਤ ਹੋਈ। ਫਿਰ ਮੁੜ ਕੇ ਉਹਨੂੰ ਉਹ ਡਰਾਈਵਰ ਨੂੰ ਗਾਲਾਂ ਕੱਢਣ ਲੱਗ ਪਿਆ ਮੇਰੇ ਨੂੰ। ਡਰਾਈਵਰ ਨੇ ਮੈਨੂੰ ਫੋਨ ਕੀਤਾ ਅਤੇ ਕਹਿੰਦਾ ਭਾਅ ਜੀ ਉਹ ਸਰਦਾਰ ਨਿਹੰਗ ਸਿੰਘ ਜੀ ਬਹੁਤ ਗਾਲੀ ਗਲੋਚ ਕੱਢਣ ਡਿਆ ਵੀ ਤੁਸੀਂ ਆਓ ਮਾੜਾ ਜਿਹਾ। ਉਹ ਕਹਿੰਦਾ ਇੱਥੋਂ ਟਰੈਕਟਰ ਨੀ ਲੰਘਣ ਦੇਣਾ, ਸਾਡੇ ਪੇ ਦੀ ਜਗ੍ਹਾ ਹੈ, ਫਲਾਨਾ ਢਿਮਕਾਨਾ ਜੇ ਉਹ, ਤੁਹਾਨੂੰ ਭੈਣ ਚੋ ਕੰਮ ਨਹੀਂ ਕਰਨਾ, ਗੰਦ ਪਾਉਣ ਲੱਗ ਪਏ ਪਿੰਡ 'ਚ ਤੁਸੀਂ।
ਹੂੰ ਹੂੰ ਹੂੰ
ਬਸ ਜਦ ਤੇ ਮੈਂ ਵੀ ਗਿਆ, ਮੇਰੇ ਨਾਲ ਵੀ ਗਾਲੀ ਗਲੋਚ ਕੀਤਾ ਉਹਨੇ ਜੀ। ਅਤੇ ਮੁੜ ਕੇ ਉੱਥੇ ਅਸੀਂ ਖੜ੍ਹੇ ਸੀਗੇ ਅਤੇ ਉਹ ਪਤਾ ਨਹੀਂ ਅੰਦਰੋਂ ਕੀ ਲੈ ਕੇ ਆ, ਗੇਟ ਟੱਪ ਗਏ, ਬੇਸਬਾਲ ਲੈ ਕੇ ਆਇਆ, ਡੰਡਾ ਲੈ ਕੇ, ਖੰਡਾ ਕੀ ਕੀ ਨਹੀਂ ਮੇਰੇ ਮਾਰਿਆ, ਮੋਢਾ ਫ੍ਰੈਕਚਰ ਹੋ ਗਿਆ ਅਤੇ ਨੱਕ ਦੀ ਹੱਡੀ ਟੁੱਟ ਗਈ।
ਹੂੰ। ਪਹਿਲਾਂ ਵੀ ਕਦੀ ਤੁਹਾਡੀ ਹੋਈ ਉਹਦੇ ਨਾਲ ਜੀ?
ਕੋਈ ਇੱਦਾਂ ਦੀ ਕਦੀ ਹੋਈ ਨਹੀਂ ਜੀ ਗੱਲ।
ਜੀ, ਪੁਲਿਸ ਕੰਪਲੇਂਟ ਦੇ ਦਿੱਤੀ ਤੁਸੀਂ?
ਹਾਂਜੀ ਹਾਂਜੀ, ਦੇ ਤੀ ਸਰ।
ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ, ਇਨਸਾਫ ਚਾਹੀਦਾ ਜੀ।
ਹੂੰ
ਜਾਨਲੇਵਾ ਹਮਲਾ ਕਰਦਾ ਜਿੱਥੇ ਕਰਦਾ ਉਹ ਜੀ।
ਹੂੰ ਹੂੰ ਹੂੰ।
ਪਿੰਡ 'ਚ ਪਹਿਲਾਂ ਵੀ ਦੋ ਚਾਰ ਵਾਰੀ ਕਾਂਡ ਕੀਤੇ ਨੇ ਜੀ।
ਕੌਣ ਹੈ ਜੀ?
ਹਾਂਜੀ ਹਾਂਜੀ।
ਤੇ ਉੱਤੇ ਕੋਈ ਉਦੋਂ ਕਾਰਵਾਈ ਨਹੀਂ ਹੋਈ ਜੀ?
ਕੋਈ ਕਾਰਵਾਈ, ਡਰਦਾ ਜਾਂਦਾ ਹੀ ਨਹੀਂ ਕੋਈ ਥਾਣੇ ਜੀ। ਉਹ ਕਹਿੰਦੇ ਨਿਹੰਗ ਸਿੰਘ ਹੈਗੇ, ਨਿਹੰਗ ਸਿੰਘ ਤੇ ਬਾਹਰ ਦੇ ਪੰਜ ਸੱਤ ਜਣੇ ਨਾਲ ਹੁੰਦੇ ਇਹਦੇ।
ਹੂੰ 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 ਹੂੰ
ਡਰਦੇ ਆ ਲੋਕੀ, ਗੁੰਮਰਾਹ ਹੋਇਆ ਪਿੰਡ ਦਾ ਜੀ। ਮੈਂ ਇਨਸਾਫ ਚਾਹੁੰਦਾ ਇਹ ਵੀ ਪੂਰੀ ਸਾਡੇ ਐਨ ਪਿੰਡ ਦੀ ਸਹਿਮਤੀ ਲਈ ਸਾਰੇ ਕੰਮ ਵਧੀਆ ਹੋਣੇ ਚਾਹੀਦੇ। ਇਹ ਤੋਂ ਡਰਦੇ ਲੋਕੀ ਜਿਹੜੇ ਅੱਧੇ ਕੰਮ ਨਹੀਂ ਕਰਦੇ।
ਹੂੰ ਹੂੰ।
ਇੰਨਾ ਦਹਿਸ਼ਤ ਪਾਈ ਹੋਈ ਨੇ ਆਪਣੀ ਉੱਥੇ ਜੀ।
ਲੱਗਦਾ ਕਿ ਤੁਸੀਂ ਤਾਂ ਵਿਕਾਸ ਕਰਦੇ ਸੀ ਪਿੰਡ ਦਾ, ਉਹਨੂੰ ਇਸੀ ਗੱਲ ਤੋਂ।
ਆਪਾਂ ਤਾਂ ਨਵਾਂ ਸੀਵਰੇਜ ਸ਼ੁਰੂ ਕੀਤਾ ਨਾ ਭਾਜੀ ਪਿੰਡ ਦਾ, ਅਸੀਂ ਤਾਂ ਵਿਕਾਸ ਹੀ ਕਰਨਾ। ਅਸੀਂ ਤਾਂ ਕਿਹੜਾ ਸਰਕਾਰੀ ਕੰਮ ਕਰਦੇ ਜਾਂ ਪ੍ਰਾਈਵੇਟ ਘਰ ਦਾ ਕੰਮ ਕਰਦੇ, ਨਾ ਕਿਸੇ ਦੇ ਘਰ ਗਈ ਰੇਤਾ, ਨਾ ਵਾਸਤਾ, ਸੀਵਰੇਜ ਲੈ ਗਈ ਹੈ ਜੀ।
ਹੂੰ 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 ਹੂੰ।
ਮੌਕੇ 'ਤੇ ਸਭ ਕੁਝ ਕੰਮ ਚੱਲ ਰਿਹਾ, ਉੱਥੇ ਹੀ ਮੌਕੇ ਜਾ ਕੇ ਦੇਖ ਸਕਦੇ। ਅਸੀਂ ਤਾਂ ਮੰਗ ਚਾਹੁੰਦੇ ਵੀ ਸਾਨੂੰ ਇਨਸਾਫ ਚਾਹੀਦਾ ਦਾ, ਕੱਲ੍ਹ ਨੂੰ ਕਿਸੇ ਨਾਲ ਧੱਕਾ ਨਾ ਹੋਵੇ ਗਰੀਬ ਨਾਲ। ਸਬਜ਼ੀ ਕਦੀ ਕਿਸੇ ਨੂੰ ਕੁੱਟਤਾ, ਕਦੀ ਕਿਸੇ ਨੂੰ ਕੁੱਟਤਾ, ਇਹ ਲਈ ਚੰਗੀ ਗੱਲ ਨਹੀਂ ਹੈਗੀ, ਇਹ ਬਹੁਤ ਜ਼ਿਆਦਾ ਮਾੜੀ ਗੱਲ ਆ।
ਤੁਸੀਂ ਮੌਜੂਦਾ ਸਰਪੰਚ ਹੋ ਜੀ?
ਮੌਕੇ 'ਤੇ ਮੌਜੂਦਾ ਸਰਪੰਚ ਹੈ ਜੀ ਆਨੰਦਗੜ੍ਹ ਤੋਂ ਸੱਤ ਵੋਟਾਂ ਨਾਲ ਜਿੱਤੇ ਜਿੱਤੇ।
ਤੇ ਵੋਟਾਂ ਪਈਆਂ ਸੀ ਕਿ ਸਹਿਮਤੀ ਨਾਲ ਬਣੇ? ਕਿਹੜੀ ਪਾਰਟੀ ਤੋਂ ਜੀ?
ਉਦੋਂ ਪਾਰਟੀ ਕੋਈ ਤੋਂ ਨਹੀਂ, ਆਪੇ ਆਪ ਜਿੱਤੇ ਸੀ ਇਹਦੇ ਕਰਕੇ ਭਾਜੀ।
ਪੰਜਾਬ ਜਿੱਤ।
ਨਹੀਂ, ਪਾਰਟੀ ਨੇ ਕਿਸੇ ਨੇ ਕੀਤਾ ਸੀ ਜੁਆਇੰਟ ਆਪਾਂ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਕੁਮਾਰ ਜੀ ਮੋਨੂ।
ਮਨਦੀਪ ਕੌਰ ਜੀ, ਕਿਹੜਾ ਪਿੰਡ ਜੀ?
ਮੇਰਾ ਆਨੰਦਗੜ੍ਹ ਪਿੰਡ ਹੈ ਜੀ।
ਤੇ ਪੰਚਾਇਤ ਮੈਂਬਰ ਹੋ?
ਪੰਚਾਇਤ ਮੈਂਬਰ।
ਕੀ ਗੱਲ ਹੋਈ ਜਿਹੜੀ ਇਹ ਲੜਾਈ ਹੋਈ ਹੈ ਜੀ?
ਇਹ ਗੱਲ ਇੱਦਾਂ ਹੋਈ ਸੀਗੀ ਕਿ ਮੈਂ ਕੰਮ ਕਰਦਾ ਸੀਗਾ ਆਪਣੇ ਘਰੋਂ ਆਇਆ, ਘਰ ਆਇਆ ਸੀਗਾ ਅਤੇ ਮੈਨੂੰ ਸਰਪੰਚ ਦੇ ਮੁੰਡੇ ਦਾ ਫੋਨ ਆਇਆ, ਭਾਅ ਜੀ ਕੋਈ ਬੰਦਾ ਗਾਲਾਂ ਕੱਢ ਰਿਹਾ ਗਲੀ ਦੇ ਵਿੱਚ, ਆ ਕੇ ਮਸਲਾ ਹੱਲ ਕਰੋ, ਕੀ ਗੱਲ ਆ।
ਜੀ।
ਅਤੇ ਮੈਂ ਉਹਨੂੰ ਕਿਹਾ ਆਪਣੇ ਡੈਡੀ ਨੂੰ ਫੋਨ ਕਰੋ ਸਰਪੰਚ ਸਾਹਿਬ ਨੂੰ।
ਹੂੰ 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 ਹੂੰ।
ਕਹਿੰਦਾ ਕੋਈ ਗੱਲ ਨਹੀਂ, ਡੈਡੀ ਨੂੰ ਵੀ ਕਰ ਦਿੰਦਾ, ਤੁਸੀਂ ਆ ਜਾਓ। ਮੈਂ ਇੱਕ ਹੋਰ ਪੰਚ ਸਾਹਿਬ ਸਾਡੇ ਦਲਜੀਤ ਕੁਮਾਰ, ਦਲਜੀਤ ਸਿੰਘ, ਉਹਨਾਂ ਨੂੰ ਦੱਸਿਆ, ਉਹਨਾਂ ਨੂੰ ਕਿਹਾ, ਉਹ ਵੀ ਆ ਗਏ। ਅਤੇ ਜਦ ਮੈਂ ਗਿਆ ਤਾਂ ਉੱਥੇ ਰੇਤਾ ਦੀ ਜਿਹੜੀ ਆਪਣਾ ਕੰਮ ਚੱਲਦਾ ਸੀ ਸੀਵਰੇਜ ਦਾ, ਉਹ ਟਰਾਲੀ ਵਾਸਤੇ ਇੱਦਾਂ ਸੀਗਾ, ਜਿਸ ਬੰਦੇ ਨਾਲ ਸਾਡੀ ਪਰਮਜੀਤ ਸਿੰਘ ਪੰਮਾ ਉਹਦਾ ਨਾਂ ਆ, ਅਤੇ ਉਹਦੇ ਗੇਟ ਦੇ ਬਿਲਕੁਲ ਨਾਲ ਜਾਂ ਜਿਹੜੀ ਸੜਕ ਵਾ ਉੱਥੇ ਸੀਵਰੇਜ ਪੈ ਰਿਹਾ ਸੀਗਾ। ਉੱਥੇ ਕੀ ਹੋਇਆ ਕਿ ਜਿਹੜੀ ਟਰਾਲੀ ਸੀ ਬਹੁਤ ਉਹਦੇ ਘਰ ਤੋਂ ਹਟਵੀਂ ਸੀਗੀ, ਨਾ ਕਿ ਉਹਦਾ ਕੋਈ ਲਾਂਘਾ ਸੀ ਉੱਥੋਂ ਵੀ। ਉਹ ਬਿਨਾਂ ਵਜ੍ਹਾ ਆ ਕੇ ਬਹਿਸਦਾ ਪਿਆ ਸੀ, ਬਹਿਸਦਾ ਪਿਆ ਸੀਗਾ ਅਤੇ ਅਸੀਂ ਉਹਨੂੰ ਸਮਝਾਇਆ, ਭਾਜੀ ਕੋਈ ਗੱਲ ਨਹੀਂ, ਸਵੇਰੇ ਗੱਲ ਕਰ ਲਵਾਂਗੇ। ਕਹਿੰਦਾ ਨਹੀਂ, ਹੁਣੇ ਕਿਹੜੀ ਗੱਲ ਕਰਨੀ, ਹੁਣੇ ਆ ਜਾਓ। ਅਤੇ ਮੈਂ ਸੀ ਆਪਣੇ ਸਰਪੰਚ ਸਾਹਿਬ ਦਾ ਮੁੰਡਾ ਰਾਹੁਲ ਉਹ ਸੀ, ਅਤੇ ਇੰਨੀ ਗੱਲ ਹੋਈ ਹੈ ਕਿ ਉਹ ਅੰਦਰੋਂ ਗਿਆ ਅਤੇ ਕਿਰਪਾਨ ਲੈਣ ਗਿਆ ਜਾਂ ਕੁਛ ਵੀ ਲੈਣ ਗਿਆ, ਬਰਛਾ ਸੀ ਉਹਦੇ ਹੱਥ ਵਿੱਚ, ਅਤੇ ਉਹ ਫਿਰ ਉਹਨੂੰ ਉਹਦੇ ਘਰਦਿਆਂ ਨੇ ਦੂਜਾ ਲਾਇਆ ਸੀਗਾ ਕਿ ਜਿੰਦਾ, ਉਹ ਕੁੰਡਾ ਲਾ ਤਾ।
ਹੂੰ ਹੂੰ
ਉਹ ਗੇਟ ਟੱਪ ਕੇ ਆਇਆ, ਗੇਟ ਟੱਪ ਕੇ ਤਾਂ ਉਹਨੇ ਸਰਪੰਚ ਸਾਹਿਬ 'ਤੇ ਹਮਲਾ ਕਰ ਦਿੱਤਾ।
ਕਹਿੰਦੇ ਪਹਿਲਾਂ ਵੀ ਲੜਾਈਆਂ ਕਰਦਾ ਰਹਿੰਦਾ ਪਿੰਡ ਵਿੱਚ।
ਪਿੰਡ ਵਿੱਚ ਤਾਂ ਬਹੁਤ ਰਿਕਾਰਡ ਉਹਦਾ ਖਰਾਬ ਹੈ ਜੀ, ਸਾਰਾ ਪਿੰਡ ਦੁਖੀ ਹੋਇਆ।
ਕੀ ਕਾਰਨ ਹੈ ਜਿਹੜਾ ਉਹ ਇਦਾਂ ਕਰਦਾ, ਪੁਲਿਸ ਵੀ ਕਾਰਵਾਈ ਨਹੀਂ ਕਰਦੀ?
ਦੇਖੋ ਜੀ, ਤਾਂ ਉਹ ਸਾਰਾ ਉਹ ਦੇਖਦੇ ਆ ਕਿ ਉਹ ਪਤਾ ਨਹੀਂ ਉਹਦੇ ਮਨ ਵਿੱਚ ਕਿਹੜੀ ਗੱਲ ਚੱਲਦੀ ਪਈ ਆ, ਜਾਂ ਕੋਈ ਬੰਦਾ ਦੱਸ ਦੇਵੇ ਸਿੱਧੀ ਗੱਲ ਸਾਡੇ ਕੋਲ ਆ।
ਹੂੰ ਹੂੰ ਹੂੰ। ਕੀ ਮੰਗ ਕੀ ਕਰਦੇ ਆ?
ਮੰਗ ਤਾਂ ਸਾਨੂੰ ਤਾਂ ਇਨਸਾਫ ਚਾਹੀਦਾ ਜੀ।